ਮਰਦਾਵਾ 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 ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾਵਾ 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 ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗਜਰਾਤ ਦੇ ਵਿੱਚ ਆ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ ਆਹ ਦੇਖ ਲਓ ਅੱਜ 15-15 ਦਿਨ ਹੋ ਗਏ ਵੀ ਜੇਕਰ ਸਰਕਾਰ ਮਸਲਾ ਹੱਲ ਨਹੀਂ ਕਰਦੀ ਤਾਂ ਜਿਹੜਾ ਬਠਿੰਡਾ ਚੰਡੀਗੜ੍ਹ ਰੋਡ ਆ ਕੱਲ ਨੂੰ ਉਹ ਰੋਡ ਬੰਦ ਕਰਾਂਗੇ ਪੀਤ ਹੈ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ ਜਿੱਥੇ ਵੀ ਜਾਊ ਅਸੀਂ ਡਟਕ ਦਾ ਵਿਰੋਧ ਕਰਾਂਗੇ ਇਹ ਨੂੰ ਕਿਹਨਾਂ ਦਿਨ ਹੋ ਗਏ 16 16 ਤਰੀਕ ਦਾ ਸਾਡਾ ਰਿਸਟਰ ਦੇਖੋ ਕਾਪੀ ਦੇਖ ਲਓ ਜਿਹੜੇ ਮਹਤਮਾਨ ਕਹਿੰਦਾ ਸੀ ਇੱਕ ਦਿਨ ਚ ਕਣਕ ਚੱਕਦੇ ਨੇ ਉਹ ਚੱਕ ਰਿਹਾ ਹੈ ਕਿ ਨਹੀਂ ਚੱਕ ਰਿਹਾ ਨਹੀਂ ਚੱਕ ਰਿਹਾ ਕਿਉਂ ਟਰਾਲੀ ਤੋਂ ਲੈ ਨਹੀਂ ਦੀ ਇਸ ਤੱਕ ਭਰੀ ਜਾਂਦੇ ਆ ਨਾਲ ਕੋਈ ਨਹੀਂ ਖਿੱਚਦਾ ਉਹਦੇ ਬਾਅਦ ਚੇਅਰਮੈਨ ਵੀ ਫੋਨ ਚ ਕਨੋਟ ਗਿਆ ਆਰਮਪੀਰ ਤੋਂ ਮੰਨਾ ਬਰਨਾਲੇ ਵਾਲਾ ਅੱਛਾ 10 ਫੌਂਡ ਲਾ ਲਿਆ ਉਹਨੂੰ ਮੈਂ ਮੈਂ ਕਰਦਾ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਇਹ ਰਿਓਮੀਟਰ ਕਰਨਾ ਹੈ ਕਉਂਦੇ ਲਈ ਮੈਨੂੰ ਘੜਾ ਮੈਂ ਅੱਧੇ ਘੰਟੇ ਚ ਸੈਟ ਕਰਕੇ ਲੈ ਆ ਦੂੰਗਾ ਕਿੰਨੇ ਟੈਂਪਰੇਚਰ ਤੇ ਸੈਟ ਕਰਨਾ ਇੱਥੇ ਜਾਊਂ ਉਰੇ ਇੱਥੇ ਹੈ ਕਰਕੇ ਲੈ ਆ ਦੂੰਗਾ ਇਹ ਬਿਲਕੁਲ ਮੰਡੀਕਰਨ ਖਤਮ ਕਰਨ ਦਾ ਚਾਲਾ ਗਵਰਨਮੈਂਟ ਦੀ ਹਾਂਜੀ ਜਿੰਨੇ ਵੀ ਮੇਰੇ ਪੰਜਾਬੀ ਮੇਰੇ ਭੈਣ ਭਰਾ ਸਾਡੀ ਆਵਾਜ਼ ਨੂੰ ਸੁਣ ਰਹੇ ਨੇਗੇ ਅਸੀਂ ਪੂਰੇ ਪੰਜਾਬ ਤੇ ਕਰੇ ਜਿਹੜੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਆ ਕਿ ਜਿਹੜੀ ਭਗਮਾਨ ਤਮਾਨ ਦੀ ਸਰਕਾਰ ਇਹ ਗੱਲ ਕਰ ਰਹੀ ਹੈ ਵਾਅਦੇ ਕਰ ਰਿਆ ਪੰਜਾਬ ਦਾ ਮੁੱਖ ਮੰਤਰੀ ਹਰ ਰੋਜ਼ ਚੈਨਲਾਂ ਦੇ ਉੱਪਰ ਕਿ ਜਿਹੜੇ ਕਿਸਾਨਾਂ ਦਾ ਮੈਂ ਦਾਣਾ-ਦਾਣਾ ਜਦੋਂ ਟਰਾਲੀ ਲੈਂਦੀ ਆ ਉਹਦੀ ਚੱਕ ਦਿੰਨਾ ਇਹਦੀ ਸਚਾਈ ਕੀ ਹੈ ਜੀ ਸਚਾਈ ਮੈਂ ਆਪਣੇ ਪਿੰਡ ਕੋੜਦਣਾ ਦੀ ਮੰਡੀ ਦੇ ਵਿੱਚ ਖੜਾ ਹਾਂ ਕਣਕ ਆਈ ਨੂੰ 16 ਤਰੀਕ ਤੋਂ ਜਿਹੜੀ ਕਣਕ ਇੱਥੇ 15 ਤੋਂ ਲੈ ਕੇ 16 ਤਰੀਕ ਤੱਕ ਦੇ ਸਾਡੇ ਜਿਹੜੇ ਕਿਸਾਨ ਆ ਕਣਕ ਲਈ ਮੰਡੀਆਂ ਦੇ ਵਿੱਚ ਬੈਠੇ ਨੇਗੇ ਸਚਾਈ ਇਹ ਆ ਕੇ ਗਰਾਊਂਡ ਦੀ ਇੱਥੇ ਆ ਕੇ ਕੋਈ ਬੋਲੀ ਲਾਉਣ ਨੂੰ ਤਿਆਰ ਨਹੀਂ ਜੇਕਰ ਬੋਲੀ ਲਾਉਂਦੇ ਨੇ ਘਟੀਰੀ ਨੂੰ ਬੋਲੀ ਲਾ ਕੇ ਜਾਂਦੇ ਨੇ ਤਾਂ ਉਹ ਮਸ਼ੀਨ ਦੀ ਕੱਢ ਕੇ ਖੜ ਜਾਂਦੇ ਨੇ ਮੌਕਚਰ ਵਾਲੀ ਉਹ ਕਹਿੰਦੇ ਨੇ ਆ ਦੇਖੋ ਮੌਕਚਰ ਨੂੰ ਇਹ ਕਿਹੜਾ ਝੋਨਾ ਬਾਈ ਹੁਣ ਅੱਜ ਦਾ ਅੱਜ ਦਾ ਜਿਹੜਾ ਆ ਜਿਹੜਾ ਮੌਸਮ ਹੁੰਦਾ ਇਹ ਮੌਸਮ ਕਿੰਨਾ ਰੁੱਖਾ ਮੌਸਮ ਹੁੰਦਾ ਜਾਂ ਫਿਰ ਉਪਰੋਂ ਚਲਾ ਉਪਰੋਂ ਜਿਹੜੀ ਬਾਰਿਸ਼ ਪਈ ਜਾਂਦਾ ਵੱਖਰੀ ਗੱਲ ਆ ਵੀ ਅੱਜ ਕੱਲ ਤਾਂ ਬੰਦੇ ਸੁੱਕੀ ਜਾਂਦੇ ਨੇਗੇ ਵੀ ਕਣਕ ਨੂੰ ਤੁਸੀਂ ਕਹਿੰਦੇ ਕਣਕ ਨਹੀਂ ਸੁੱਕੀ ਹੈਗੀ ਇਹ ਗਰਾਊਂਡ ਲੈਵਲ ਦੀ ਸੱਚਾਈ ਇਹ ਆ ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗਜਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ ਆਹ ਦੇਖ ਲਓ ਅੱਜ 15-15 ਦਿਨ ਹੋ ਗਏ 10-10 ਦਿਨ ਹੋ ਗਏ ਕਣਕ ਮੰਡੀ ਦੇ ਵਿੱਚ ਰੁਲੀ ਜਾਂਦੀ ਨੂੰ ਕੋਈ ਵੀ ਇੱਥੇ ਆ ਕੇ ਬੋਲੀ ਲਾਉਣ ਨੂੰ ਤਿਆਰ ਨਹੀਂ ਮੈਂ ਸਾਡੇ ਸਾਰੇ ਪਿੰਡ ਦੇ ਪਦਮੰਤੇ ਸੱਜਣ ਖੜੇ ਨੇ ਵੱਖ-ਵੱਖ ਜੱਜੇਬੰਦੀਆਂ ਦੇ ਆਗੂ ਸਹਿਬਾਨ ਖੜੇ ਨੇਗੇ ਪਰ ਜਿਹੜੀ ਮੇਨ ਗੱਲ ਇਹ ਆ ਅੱਗੇ ਮੈਂ ਸਾਰੀ ਗੱਲ ਕਰਵਾਉਣੀ ਹੈ ਮੈਂ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ ਭਗਮਾਨਤਮਾਨ ਸਰਕਾਰ ਨੂੰ ਖਾਸ ਕਰਕੇ ਇਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਕੈਬਨਿਟ ਮੀਤ ਹੈਰ ਜਿਹੜਾ ਚੋਣਾਂ ਲੜ ਰਿਹਾ ਇਥੋਂ ਬਹੁਤ ਸਰਕਾਰ ਨੂੰ ਸਖਤ ਇਤਜ਼ਾਮ ਨਹੀਂ ਸੀ ਦੇ ਦੇਣਾ ਚਾਹੁੰਦੇ ਆ ਜੇਕਰ ਇਹ ਸਾਡਾ ਮਸਲਾ ਪਿੰਡ ਦਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਕਰਿਆ ਤਾਂ ਮੈਂ ਸਖਤ ਇਹ ਗੱਲ ਕਹਿਣਾ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੋਟਾਂ ਮੰਗਣ ਨਹੀਂ ਬਣ ਦੇਵਾਂਗੇ ਜਿੱਥੇ ਵੀ ਪੰਜਾਬ ਦਾ ਇਹ ਮੀਤ ਹੈਰ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ ਜਿੱਥੇ ਵੀ ਜਾਊ ਅਸੀਂ ਡਟ ਕੇ ਦਾ ਵਿਰੋਧ ਕਰਾਂਗੇ ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦਿੰਦੇ ਐਵੇਂ ਝੂਠੇ ਵਾਅਦੇ ਝੂਠੇ ਡਰਾਮੇ ਕਰੀਏ ਨੇ ਉਹ ਚੈਨਲਾਂ ਦੇ ਉੱਪਰ ਆ ਕੇ ਆਹ ਸੱਚਾਈ ਕੀ ਆ ਮੈਂ ਸਾਰੀ ਕਿਸਾਨਾਂ ਨੂੰ ਦਿਖਾਉਣਾ ਇਹ ਸਾਰੀ ਕਿਸਾਨ ਸਾਡੇ ਸੱਚਾਈ ਦੱਸਣਗੇ ਐਵੇਂ ਰੋਜ਼ ਗੱਲਾਂ ਕਹੀਏ ਨੇ ਕਿ ਕਣਕ ਨਹੀਂ ਸੀ ਕਾਸ ਸੀ ਮੰਡੀਆਂ 'ਚ ਰੋਲਣ ਦਿੰਦੇ ਸੀ ਆ ਨਹੀਂ ਰੋਲਣ ਦਿੰਦੇ ਕਣਕ ਤਾਂ ਰੁਲੀ ਰਹੀ ਆ ਨਾਲ ਸਾਡੇ ਜਿਹੜੇ ਕਿਸਾਨਾਂ ਦੇ ਨਾਲ ਸਾਡੇ ਮਜ਼ਦੂਰ ਭਰਾ ਵੀ ਉਮਝ ਕਰੂਰ ਰੋੜ ਰਖੇ ਨੇ ਆ ਮਜ਼ਦੂਰ ਭਰਾ ਨੇ ਗਾ ਦੇਖ ਲਓ ਜਿਹੜੇ ਆਹ ਲਾਈਆਂ ਪਈਆਂ ਨੇ ਗਾ ਧਾਂਗਾਂ ਵੱਡੀਆਂ ਵੱਡੀਆਂ ਲਾਈਆਂ ਪਈਆਂ ਨੇ ਗਾ ਇਹਨੂੰ ਚੱਕਣ ਨੂੰ ਤਿਆਰ ਨਹੀਂ ਇਹ ਭਰਾ ਸਾਡੇ ਮਜ਼ਦੂਰ ਭਰਾ ਕੀ ਕਰ ਰਹੇ ਨੇ ਕਣ ਇਕੱਠੀ ਕਰਕੇ ਪਤਾਂਗਾ ਲਾਉਂਦੇ ਨੇ ਵੱਡੀਆਂ ਵੱਡੀਆਂ ਜੇ ਟਰੱਕ ਆਉਣ ਇਹ ਥਾਂ ਵਿਲਾ ਹੋਵੇ ਇੱਥੇ ਇਹਨਾਂ ਨੂੰ ਇੱਕ ਵਾਰੀ ਚੱਕਣੀ ਪਵੇ ਕਣ ਕੇ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕਣਾ ਪੈਂਦਾ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕ ਕੇ ਧਰਨਾ ਪੈਂਦਾ ਪਹਿਲਾਂ ਤਾਂ ਉੱਥੋਂ ਚੱਕਦੇ ਨੇ ਫਿਰ ਇੱਥੇ ਲਿਆਉਂਦੇ ਨੇ ਫਿਰ ਟਰੱਕਾਂ ਦੇ ਵਿੱਚ ਲਾ ਦਿੰਦੇ ਨੇ ਤਿੰਨ ਤਿੰਨ ਚਾਰ ਚਾਰ ਵਾਰੀ ਬੋਲਿਆ ਬੋਰੀਆਂ ਦੇ ਚੱਕ ਧਾਰ ਕਰਨੀ ਪੈਂਦੀ ਆ ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇਗੇ ਮੈਂ ਕਿਸਾਨਾਂ ਨਾਲ ਵੀ ਗੱਲ ਕਰਾਉਣਾ ਮੈਂ ਮਜ਼ਦੂਰਾਂ ਨਾਲ ਵੀ ਗੱਲ ਕਰਾਉਣਾ ਇਹ ਸਰਕਾਰ ਦੀ ਅਸਲੀ ਜਿਹੜੀ ਸਚਾਈ ਦੇਖ ਲਓ ਵੀ ਗਰਾਊਂਡ ਤੇ ਸਚਾਈ ਸਚਾਈ ਕੀ ਆ ਤੇ ਮੀਡੀਆ ਦੇ ਵਿੱਚ ਸਚਾਈ ਕੀ ਆ ਝੂਠੇ ਡਰਾਮੇ ਕਿਉਂਕਿ ਲੋਕਾਂ ਨੂੰ ਉਹਨਾਂ ਨੂੰ ਬੇਕੂਬ ਬਣਾਉਣਾ ਹੁੰਦਾ ਹਾਂਜੀ ਭਾਈ ਤੁਸੀਂ ਜਿਹੜੀ ਸਾਰੇ ਇੱਕ ਮਿੰਟ ਸਾਰੇ ਸਾਡੇ ਆਪਣੇ ਕਿਸਾਨ ਭਰਾ ਬੈਠੇ ਹੋ ਦੱਸੋ ਵੀ ਤੁਹਾਡੇ ਕਿੰਨੇ ਕਿੰਨੇ ਦਿਨ ਮੰਡੀ ਦੇ ਵਿੱਚ ਬੈਠੇ ਨੂੰ ਹੋਗੇ ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਜਿਹੜਾ ਭਗਮਾਨ ਤਮਨ ਜਿਹੜੀ ਆਮ ਆਦਮੀ ਦੀ ਪਾਰਟੀ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਆਉਣ ਸਾਡਾ ਜਿਹੜਾ ਦਾਣਾ ਦਾਣਾ ਚੱਕ ਦੇਣਾ ਹਾਂਜੀ ਸੋਨੂੰ ਕਿੰਨੇ ਦਿਨ ਹੋ ਗਏ 16 16 ਤਰੀਕ ਦਾ ਸਾਡਾ ਰਿਸਟਰ ਦੇਖ ਲਓ ਕਾਪੀ ਦੇਖ ਲਓ ਜਿਹੜੇ ਇਹ ਸਾਡੇ ਮਜ਼ਦੂਰ ਕੋਲੇ ਲਿਖਿਆ ਹੋਇਆ 16 ਤਰੀਕ ਦੀ ਸਾਡੀ ਕਣਕ ਆਈ ਹੋਈ ਹੈ ਤੇ ਉਦੋਂ ਜੇ ਇਹ ਸਾਡਾ 1% ਕੋਈ ਗੱਲ ਗਲਤ ਹੋਈ ਤਾਂ ਇਹ ਕਣਕ ਚੱਕ ਕੇ ਘਰੋਂ ਜਾਣ ਨੂੰ ਤਿਆਰ ਆ ਪਰ ਇਹ ਇਹ ਜਿਹੜਾ ਸਾਡਾ ਇਨਸਪੈਕਟਰ ਹੁੰਦਾ ਕਹਿੰਦਾ ਵੀ ਮੈਂ ਬਫਟਰ ਮੀਟਰ ਲ ਕਣੀਆਂ ਕੰਮਣ ਹੋਈ ਜਾਂਦਾ ਉਹ ਸਾਡੇ ਸਾਰੇ ਕਿਸਾਨਾਂ ਦੇ ਦੂਜੀ ਗੱਲ ਸਾਡੇ ਮੰਡੀ 'ਚ ਵੀ ਥਾਂ ਇਹ ਨਹੀਂ ਲਾਉਣ ਨੂੰ ਆ ਚੱਠੇ ਰਾਈ ਤਿੰਨ ਤਿੰਨ ਵਾਰੀ ਮਜ਼ਦੂਰ ਭਰਾਏ ਲਾਉਂਦੇ ਨੇ ਪਹਿਲਾਂ ਬੋਰੀ ਭਰਦੇ ਨੇ ਫਿਰ ਇੱਥੇ ਨੂੰ ਫਿਰ ਟਰੱਕ ਚਲਾਉਂਦੇ ਨੇ ਬਈ ਦੱਸੋ ਅਸੀਂ ਲਾਈਏ ਕਿੱਥੇ ਵੀ ਕਣ ਕੇ ਇਹ ਬਈ ਸੜਕ 'ਤੇ ਲਾ ਦੀਏ ਸੀ ਇਹ ਜਿਹੜਾ ਇਹ ਸਾਡੀ ਜਿਹੜਾ ਕਿੰਨੇ ਦਿਨਾਂ ਤੋਂ ਥੋੜੀ ਬਈ ਕਣਕ ਹੋਰ ਕਿਦੀ ਕਿਦੀ ਕਿੰਨੇ ਦਿਨਾਂ ਦੇ ਪਈਆ ਮੜਾ ਇੱਧਰ ਆ ਕੇ ਦੱਸੋ ਕਰਾਂ ਦੱਸਿਓ ਕਰਾ ਕਿਹੜੀ ਕਿਹੜੀ ਪਈਆ ਤੇਰੀ ਕਿਦੇ ਕਿਦੇ ਪਈਆ ਨਾ ਮੜਾ ਬੋਲਿਆ ਕਰੋ ਯਾਰਾ ਆ ਹਾਂ ਪ੍ਰਧਾਨ ਹਾਂ ਲੱਗਿਆ ਹੋਰ ਲੱਕੁਰ ਕਰੇ 16 ਤਰੀਕ ਨੂੰ ਆਈ ਸੀਗੀ 16 ਤਰੀਕ ਨੂੰ ਜਿਹੜੀ ਕਣਕ ਆਈ ਪਈ ਸੀ ਆ ਮਾੜਾ ਮਜ਼ਦੂਰ ਵੀ ਆਓ ਸਾਡੇ ਭਰਾ ਜਿਹੜਾ ਢਾਂਗਾ ਲਾਇਆ ਨੇ ਗਿਆ ਬਾਈ ਤੁਸੀਂ ਮਜ਼ਦੂਰਾਂ ਨੂੰ ਦੱਸੋ ਕੁੱਡੀ ਕੀ ਸਮੱਸਿਆ ਦੱਸ ਆ ਸਾਡਾ ਕੁੱਡੀ ਆਈ ਹੀ ਆ ਬਾਈ ਯਾਰ ਆ ਲਾਉਣਿਆਂ ਨਾਲ ਇਹਦੇ ਨਾਲ ਹੀ ਕੁਝ ਮਿਲਦਾ ਯਾਰ ਹਾਂ ਨਾਲੇ ਭਰਦੇ ਆ ਲੇਬਰ ਜਿਹੜੀ ਇਹਨਾਂ ਦੀ ਸਮੱਸਿਆ ਹੈ ਆ ਵੀ ਲੇਬਰ ਇਹਨਾਂ ਨੂੰ ਉਹੀ ਮੜ ਰਹੀ ਆ ਵੀ ਪਰ ਜਿਹੜੀਆਂ ਬੋਰੀਆਂ ਨੂੰ ਚਰਕਾ ਕੇ ਧਰਾ ਧਰਾ ਕੇ ਨੋ ਤਣ ਤਣ ਵਾਰੀ ਉਹਨਾਂ ਦੇ ਢੂਆਂ ਕੁੱਡੀਆਂ ਕਰਤੀਆਂ ਲੇਬਰ ਇਹਨਾਂ ਨੂੰ ਹੀ ਮੜ ਰਹੀ ਆ ਹਾਂਜੀ ਬਾਬਿਆ ਥਾਂ ਕਰਕੇ ਕਰਦੇ ਆ ਇੱਕ ਤਾਂ ਥਾਂ ਨਹੀਂ ਹੈਗਾ ਉਧਰ ਲਾਉਣੇ ਸਾਈਡ ਤੇ ਤਾਂ ਕਰਕੇ ਬਲਾਕ ਲਾਉਣੇ ਫਿਰ ਢੇਰੀ ਲਾਉਣੇ ਆ ਤੇ ਇਹਦਾ ਵੀ ਨਹੀਂ ਮਿਲਦਾ ਕੁਝ ਨਾਸੀ ਦੀ ਚੱਕੀ ਜਾਂਦੀ ਆ ਅੱਛਾ ਸਾਡੀ ਤਾਂ ਕੀ ਆ ਗਈ ਹੁਣ ਜੇ ਸਾਨੂੰ ਗਾਹਾਂ ਕਹਿਣਗੇ ਅਸੀਂ ਭਰਕੇ ਤੋਂ ਹੱਛੇ ਕੇ ਤੋਰਾਗੇ ਨਾ ਕਿਉਂ ਬਾਪੂ ਜਿਹੜੀ ਸਰਕਾਰ ਗੱਲ ਕਹਿੰਦੀ ਆ ਭਗਮਾਨਤਮਨ ਕਹਿੰਦਾ ਅਸੀਂ ਇੱਕ ਦਿਨ ਚ ਕਣਕ ਚੱਕ ਦਿੰਦੇ ਆ ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ ਨਹੀਂ ਚੱਕ ਰਿਹਾ ਕਿਉਂ ਟਰਾਲੀ ਤੋਂ ਲੈ ਨਹੀਂ ਦੀ ਤਾਂ ਭਰੀ ਜਾਂਦੇ ਆ ਨਾਲ ਆ ਦੇਖੋ ਸਾਡੇ ਕਿਸਾਨ ਜਿਹੜੇ ਐਵੇਂ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਨੇਗੇ ਪਰ ਗੱਲ ਇਹੀ ਆ ਹਾਂਜੀ ਬਾਈ ਮੈਂ ਕੱਲ ਜਿਹੜਾ ਪੰਜ ਸੱਪ ਤੇ ਆਪਨ ਗਰੇ ਮਹਿਕਮਾ ਚੇਅਰਮੈਨ ਨਾਲ ਗੱਲ ਕਰੀ ਸੀ ਉਹ ਕਹਿੰਦਾ ਮੈਂ ਇਹਨੂੰ ਜਿਹੜਾ ਇਹਨਾਂ ਦਾ ਹੈੱਡ ਹੁੰਦਾ ਉਹਨੂੰ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਉਸ ਤੋਂ ਬਾਅਦ ਚੇਅਰਮੈਨ ਵੀ ਫੋਨ ਚੱਕਣਾ ਡਗੇ ਰਾਮਪੀਰ ਸਮੰਨਾ ਬਰਨਾਲੇ ਵਾਲਾ ਅੱਛਾ 10 ਫੋਨ ਲਾ ਲਏ ਉਹਨੂੰ ਮੈਂ ਮੈਂ ਕਰਦਾ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ अच्छा सर ਇਹਨਾਂ ਦੇ ਫੋਕੀਆਂ ਗੱਲ ਮੈਂ ਕਿਹਾ ਜਿੱਦਨ ਵੋਟਾਂ ਮਿਲਣ ਮੰਗਣਾ ਫਿਰ ਦੱਸਾਂਗੇ ਤੁਹਾਨੂੰ ਪਤਾ ਜਮੇ ਕੋਈ ਸੇਧਿਆ ਅੱਜ ਫੌਲਾਇ ਮੈਂ ਅੱਜ ਵੀ ਨਹੀਂ ਚੱਕਿਆ ਜੇਕਰ ਆਇਆ ਆਪਣਾ ਮਸਲਾ ਸਾਡਾ ਆਪਣਾ ਨਹੀਂ ਹੱਲ ਹੁੰਦਾ ਮੰਡੀ ਵਾਲਾ ਫਿਰ ਤੁਸੀਂ ਵਿਰੋਧ ਕਰੋਗੇ ਸਰਕਾਰ ਦਾ ਅੱਜ ਤਾਂ ਹੁਣ ਤਿਆਰ ਮੈਂ ਸੜਕ ਤੇ ਬੈਠੋ ਮੈਂ ਕਿਹਾ ਸੜਕ ਬੰਦ ਕਰੋ ਕੋਈ ਤੁਰਦੇ ਨਹੀਂਗਾ ਜੁਨੀਆ ਨੂੰ ਕਹਿੰਦੇ ਨੇ ਜੁਨੀਆ ਨਾਲੇ ਕਹਿੰਦੇ ਨੇ ਅਸੀਂ ਯਾਰ ਕੀ ਕਰੀਏ ਹੁਣ ਮਿੱਥੇ ਸੜਕ ਤੇ ਮੈਂ ਕਿਹਾ ਸੜਕ ਤੇ ਬੈਠੋ ਨਾ ਵਾਊਚਰ ਮੀਟਰ ਆ ਯਾਰ ਉਹਨੂੰ ਜਿੰਨੇ ਦੀ ਮਰਜ਼ੀ ਸੈੱਟ ਕਰ ਲਓ ਕੰਪਿਊਟਰਾਂ ਮਸ਼ੀਨਾਂ ਇਨਸਪੈਕਟਰ ਨਾਲ ਗੱਲ ਹੋਈ ਸੀਗੀ ਪ੍ਰਾਈ ਮਾਰ ਦਿਓ ਫਿਰ ਬੱਚੋ ਹਾਂ ਫਿਰ ਉਹਨੂੰ ਗੱਲ ਮਾਸ ਲਓ ਆਪਾਂ ਲ ਮੜੀ ਗੱਲ ਕਰ ਲਈ ਇੱਕ ਵਾਰੀ ਆਪਾਂ ਫੋਨ ਤੇ ਗੱਲ ਨਾ ਕਰ ਲਈਏ ਕਾਪਾ ਕੀ ਦੇ ਰਹੇ ਹੋ ਵਾਊਚਰ ਮੀਟਰ ਆ ਉਹਨੂੰ ਜਿੰਨੇ ਮਰਜ਼ੀ ਤੇ ਸੈੱਟ ਕਰ ਲਓ ਬਾਈ ਇੱਕ ਜੀ ਬੈਂਕਾਂ ਹਾਈਕ ਹੋ ਜਾਂਦੇ ਨੇ ਉਹ ਮੀਟਰ ਕਰਨਾ ਹੈ ਕਿਉਂਕਿ ਮੈਨੂੰ ਫੜਾਵਾ ਮੱਧੇ ਘੰਟੇ ਤੇ ਸੈੱਟ ਕਰਕੇ ਲੈ ਦੂੰਗਾ ਕਿੰਨੇ ਟੈਂਪਰੇਚਰ ਤੇ ਸੈੱਟ ਕਰਨਾ ਇੱਥੇ ਜਾਊਂ ਉਰ ਇੱਥੇ ਹੈ ਕਰਕੇ ਲੈ ਦੂੰਗਾ ਕਿੰਨੇ ਤੇ ਕਰਨਾ ਉਹਨੇ ਤੇ ਲੈ ਦੂੰਗਾ ਇਹਨਾਂ ਦੇ ਆਪਦੇ ਮਾਊਚਰ ਨੇ ਕੁਛ ਮਰਜ਼ੀ ਕਰ ਲੋ ਲੈ 10 ਮਾਊਚਰ ਮੀਟਰ ਫੜ ਲੈਣਾ ਆਪਾਂ 10ਾਂ ਚ ਅਲੱਗ-ਅਲੱਗ ਨਾਲ ਇੱਕ ਗੱਲ ਤੂੰ ਬੱਗੇ ਪੜਿਆ ਲਿਖਿਆ ਬੰਦਾ ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਝੋਨਾ ਹੁੰਦਾ ਉਹ ਤਾਂ ਵੱਧ ਹੁੰਦੀ ਐ ਸੱਲ ਇਹ ਕਣਕੇ ਦਾ ਹੁਣ ਸੁੱਕੀ ਦਾ ਕਣਕਾ ਯਾਰ ਇਹ ਚ ਕੀ ਬੋਲ ਤੂੰ ਬਾਈ ਜੀ ਯਾਰ ਸਾਰੇ ਰਾਲੇ ਮਿਲੇ ਨੇ 24 ਅਕਤੂਬਰ ਦੀ ਕਣਕ ਬੀਜੀ ਹੋਈ ਐ ਮੇਰੀ ਹਾਂ ਵੱਢ ਕੇ ਲਿਆ ਆਵੇਂ 16 ਨੂੰ ਹਾਂ ਮੈਥੋਂ ਬਾਦਾਂ ਵਾਲੀਆਂ ਵਿਕੀ ਜਾ ਰਹੀਆਂ ਨੇ ਅੱਛਾ ਇਹ ਕੀ ਹੱਲ ਕਰੀਆਂ ਦੱਸ ਮੈਨੂੰ ਚਲੋ ਕਈ ਵਾਰੀ ਸ਼ਿਵਾਰਸ਼ਪੁਰ ਤੇ ਚਲੇ ਜਾਂਦਾ ਸਮਝਾ ਹਾਂ ਫਿਰ ਤੇ ਇਸ ਕਰਕੇ ਵੀ ਇਹ ਜਿਹੜ ਵੀ ਦੱਸੋ ਭਾਈ ਜਿਹੜੀ ਵੀ ਬਾਕੀ ਫੈਸਲਾ ਮੈਂ ਕਹਿੰਦਾ ਵੀ ਕੱਲ ਦਾ ਰੱਖ ਲਓ ਅੱਜ ਦਾ ਦਿਨ ਦੇ ਦੋ ਨਹੀਂ ਨਹੀਂ ਕੱਲ ਦਾ ਅੱਜ ਹੀ ਰੱਖ ਲਓ ਭਾਈ ਹਾਂ ਕੱਲ ਦੇ ਕੱਲ રોજ ਕੱਲ ਹੋ ਜਾਂਦੀ ਯਾਰ ਕੱਲ ਵੀ ਮੈਂ ਗੱਲ ਕਰੀ ਨਾ ਬਾਅਰning ਕੋਈ ਇਹਨਾਂ ਦੇ ਬਾਅਰning ਹੋਰ ਨਹੀਂ ਨਾ ਨਾ ਭਾਈ ਕੋਈ ਬਾਅਰning ਦਾ ਬਲੌਰ ਸੰਦੇ ਨਾਲ ਗੱਲ ਕਰੀ ਸੀ ਉਹ ਕਹਿੰਦਾ ਸਾਡੀ ਗੱਲ ਹੋ ਗਈ ਕੱਲ ਗੱਲ ਕਰੀ ਸੀ ਗੱਲ ਹੋ ਗਈ ਚੱਕਣਗੇ ਪਰਸੋਂ ਕਰੇ રોજ ਗੱਲ ਹੁੰਦੀ ਹੈ ਕੋਈ ਗੱਲ ਨਹੀਂ ਹੁੰਦੀ ਇਹਨਾਂ ਦੀ ਦੇਖੋ ਸੋਨੇ ਵਰਗੀ ਜਿਹੜੀ ਕਣਕਾਂ ਮੰਡੀਆਂ ਦੇ ਵਿੱਚ ਰੁੜੀ ਜਾਂਦੀ ਹੈ ਭਰੇ ਜੀ ਦੇਖਦਾ ਜਿਵੇਂ ਵੀ ਸਾਡੇ ਕਿਸਾਨ ਭਰਾ ਅੱਜ ਮਸਲੇ ਦਾ ਹੱਲ ਕੱਢਣਗੇ ਵੀ ਧਰਨਾ ਅੱਜ ਹੀ ਲਾਉਣਾ ਜਾਂ ਕੱਲ ਨੂੰ ਲਾਉਣਾ ਪਰ ਸਰਕਾਰ ਨੂੰ ਸਖਸ਼ਤਾ ਬਣੀ ਸਾਡੀ ਜਿਹੜੀ ਵੀਡੀਓ ਆ ਥੋੜੇ ਟਾਈਮ ਦੇ ਅੰਦਰ ਸਰਕਾਰ ਕੋਲੇ ਤੇ ਪ੍ਰਸ਼ਾਸਨ ਕੋਲੇ ਪਹੁੰਚ ਜਾਣੀ ਆ ਇਹ ਪ੍ਰਸ਼ਾਸਨ ਹੁਣ ਦੇਖ ਲੈ ਵੀ ਇਹ ਮਸਲੇ ਦਾ ਹੱਲ ਕਰਨਾ ਜਾਂ ਨਹੀਂ ਕਰਨਾ ਨਹੀਂ ਫਿਰ ਐਵੇਂ ਜਿਹੜੇ ਝੂਠੇ ਵਾਅਦੇ ਝੂਠੇ ਲੋਕਾਂ ਨੂੰ ਮੀਡੀਆ ਦੇ ਵਿੱਚ ਡਰਾਮੇ ਕਰੀਏ ਨਾ ਉਹ ਡਰਾਮੇ ਕਰਨੇ ਬੰਦ ਕਰਨ ਅਸੀਂ ਪਿੰਡਾਂ ਦੇ ਵਿੱਚ ਵੋਟਾਂ ਦਾਉਣ ਸਮਾਂ ਅਸੀਂ ਬੋਟਾਂ ਦੇ ਵਿੱਚ ਵੋਟਾਂ ਨੂੰ ਨਹੀਂ ਬਣ ਦੇਣਾ ਸਾਡੇ ਸਮੱਸਿਆਵਾਂ ਨੇ ਸਾਡੇ ਸਮੱਸਿਆਵਾਂ ਦਾ ਹੱਲ ਕਰਨ ਸਾਡਾ ਕਣਕ ਦੀ ਕਿੰਨੀ ਮੰਗ ਆ ਪੂਰੀ ਦੁਨੀਆ ਦੇ ਵਿੱਚ ਕਣਕ ਦੀ ਮੰਗ ਆ ਕਿ ਪੰਜਾਬ ਦਾ ਇੰਨਾ ਨਾਲ ਜਿਹੜਾ ਕਿ ਇਹ ਚਾਹੁੰਦੇ ਨੇਗੇ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਿੱਲ ਆਇਆ ਜਿਹੜੀ ਕਿ ਕਿੰਨੇ ਲੈਟਰ ਪਾਸ ਕੀਤਾ ਸੀਗਾ ਇਹ ਅਸਲ ਦੇ ਵਿੱਚ ਜਿਹੜੇ ਕਾਨੂੰਨ ਨੇਗੇ ਉਹ ਕਾਨੂੰਨਾਂ ਨੂੰ ਅੰਦਰ ਖਾਤੇ ਸਾਰੇ ਪਾਸ ਕਰਾਉਣਾ ਚਾਹੁੰਦੇ ਨੇ ਇਹ ਗੱਲ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸਮਝ ਜਾਣ ਅਸੀਂ ਪੋਲਿਟਿਕਲ ਪਾਰਟੀਆਂ ਦੇ ਹੱਥ ਟੋਕੇ ਬਣੀ ਫਿਰਦੇ ਆ ਇਹ ਰੋਲਣ ਦਾ ਕਾਰਨ ਇੱਕ ਹੀ ਆ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦਾ ਕਾਰਨ ਇਹ ਆ ਵੀ ਕਿਸਾਨ ਰੋਲਣ ਰੁਲ ਕੇ ਜਿਹੜੀਆਂ ਕਿ ਕਣਕ ਆਪਣੀ ਸੈਲਵਾਂ ਦੇ ਵਿੱਚ ਲੈ ਕੇ ਜਾਣ ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ ਇਹ ਅਸਲ ਦੇ ਵਿੱਚ ਤੁਸੀਂ ਇਸ ਕਹਾਣੀ ਨੂੰ ਸਮਝ ਨਹੀਂ ਰਹੇ ਕਹਾਣੀ ਕੀ ਹੈ ਕਹਾਣੀ ਇਹ ਹੈ ਕਿ ਜਿੰਨਾ ਰੁੱਲਣਗੇ ਸਿੱਧੀ ਟਰਾਲੀ ਉੱਤੇ ਲੈ ਕੇ ਜਾਣ ਇਹ ਸਮੱਸਿਆ ਪੰਜਾਬ ਸਰਕਾਰ ਦੀ ਸੈਂਟਰ ਗਵਰਨਮੈਂਟ ਦੀ ਸਮੱਸਿਆ ਹੈ ਆ ਬਾਈ ਸਿਰ ਇਹਨਾਂ ਨੇ ਆ ਜਿਹੜੇ ਆ ਇਹਦੀ ਸਲਾਈ ਹੁੰਦੀ ਹੈ ਮਸ਼ੀਨ ਨਾਲ ਕਣਕ ਦੀ ਇਹ ਹਜੇ ਤੱਕ ਐਡੀ ਵੱਡੀ ਮੰਡੀ ਦੇ ਵਿੱਚੋਂ 12 ਗੱਡੀਆਂ ਗਈਆਂ ਨੇ ਹਾਂਜੀ ਇਹ ਕਹਿੰਦੇ ਵੀ ਛੇਬੇ ਨਾਲ ਸਿਉਂ ਉਹ ਕਣਕ ਸੈਲੋਂਾਂ 'ਚ ਜਾ ਰਹੀ ਹੈ ਜੀ ਤਾਂ ਕਰਕੇ ਕਣਕ ਨਹੀਂ ਚੱਕ ਰਹੇ ਇਹ ਤੁਸੀਂ ਮੇਰੇ ਸਾਰੇ ਜਿੰਨੇ ਵੀ ਮੇਰੇ ਕਿਸਾਨ ਮਜ਼ਦੂਰ ਭਰਾ ਖੜੇ ਹੋ ਸਮੱਸਿਆ ਆਇਆ ਮੇਰੇ ਵੀਰੋ ਤੁਹਾਡੀ ਮਜ਼ਦੂਰਾਂ ਦੇ ਨਾਲੇ ਲੇਬਰ ਖਤਮ ਕਰਨੀ ਆ ਕਿਸਾਨਾਂ ਨੂੰ ਇੱਥੇ ਵਿਹਲੇ ਕਰਕੇ ਹੱਥ ਦੇ ਵਿੱਚ ਠੂਠਾ ਫੜਾਉਣਾ ਕਿ ਕਿਸਾਨ ਜਿਹੜੇ ਕਿ ਜਿਹੜੇ ਉਹ ਕੁਝ ਟਰਾਲੀਆਂ ਲੈ ਕੇ ਜਾ ਰਹੇ ਨਾ ਮੈਂ ਦੇਖਿਆ ਸੀਗਾ ਵੀਡੀਓ ਦੇ ਵਿੱਚ ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਕਿ ਸੀ ਮੈਂ ਘੰਟੇ ਦੇ ਵਿੱਚ ਫ੍ਰੀ ਹੋ ਜਾਾਂ ਇੱਥੇ ਤੁਹਾਨੂੰ ਰੋਲਣਗੇ ਜਿੱਨਾ ਤੁਹਾਨੂੰ ਜਲੀਲ ਕਰਨਗੇ ਫੇਰ ਹੀ ਤੁਸੀਂ ਉੱਤਰ ਨੂੰ ਉੱਤਰ ਨੂੰ ਜਾਵੋਗੇ ਨਾ ਦਾਨੀਆਂ ਦੇ ਸੱਲੋਂ ਨੂੰ ਤਾਂ ਹੀ ਜਾਓਗੇ ਨਾ ਇਸ ਕਰਕੇ ਇਹ ਤੁਹਾਨੂੰ ਜਿਹੜੇ ਝੰਡੇ ਦੇ ਵਿੱਚ ਡੰਡਾ ਪਾ ਕੇ ਆਪਣਾ ਜਿਹੜਾ ਕਿ ਪੰਜਾਬ ਦੀ ਆਪਣੀਆਂ ਮੰਡੀਆਂ ਆਪਣਾ ਪੰਜਾਬ ਦੇ ਜਮੀਨਾਂ ਬਚਾਉਣ ਲਈ ਤੁਹਾਨੂੰ ਲੜਨਾ ਪੈਣਾ ਹੈ ਤੁਹਾਨੂੰ ਸ ਫਸਲਾਂ ਚੱਕੀਆਂ ਜਾਣਗੀਆਂ ਹੁਣ ਇੱਕ ਚੀਜ਼ ਦਾ ਧਿਆਨ ਮਾਰੋ ਜਿੰਨੇ ਵੀ ਤੁਸੀਂ ਮੇਰੇ ਭਰਾ ਇੱਥੇ ਬੈਠੇ ਹੋ ਤੁਸੀਂ ਐਂ ਕਰੋ ਸੈਲੋ ਦੇ ਵਿੱਚ ਕਣਕ ਲੈ ਜਾਓ ਵੱਢ ਕੇ ਚਾਹੇ ਤੁਹਾਡੀ ਜਿੰਨੀ ਮਰਜ਼ੀ ਕਿੱਲੀ ਹੈ ਉੱਥੇ ਕੋਈ ਤੁਹਾਡਾ ਮੀਟਰ ਨਹੀਂ ਰਾਜਾਂਦਾ ਨਾਲੇ ਤੁਹਾਨੂੰ 50 ਰੁਪਏ ਰੇਟ ਵੱਧ ਮਿਲੂਗਾ ਨਾਲੇ ਤੁਹਾਨੂੰ 50 ਰੁਪਏ ਜਿਹੜਾ ਰੇਟ ਉੱਤੇ ਵੱਧ ਮਿਲ ਰਿਹਾ ਸੈਲਵਾਂ ਦੇ ਵਿੱਚ ਪਰ ਤੁਹਾਨੂੰ ਉੱਥੇ ਉੱਥੇ ਤੁਸੀਂ ਲੈ ਜਾਓ ਤੁਹਾਡੀ ਜਾਣ ਸਾ ਟਰਾਲੀ ਲਾ ਦੇਣਗੇ ਪਰ ਕਾਰਨ ਇਹੀ ਆ ਕਿ ਜਿਹੜੇ ਸਾਡੇ ਆਪਾਂ ਇੰਨਾ ਟਾਈਮ ਪਿੰਡ ਤੇ ਰਹਿੰਦੇ ਰਹਿੰਦੇ ਜਾਂ ਆਪਣੇ ਕਿਸਾਨ ਲੀਡਰ ਪਿੰਡ ਤੇ ਰਹਿੰਦੇ ਇਹੀ ਗੱਲ ਤੁਹਾਨੂੰ ਸਮਝਾਉਣ ਲਈ ਪਿੰਡ ਤੇ ਰਹਿੰਦੇ ਨੇ ਵੀ ਤੁਹਾਡਾ ਮੰਡੀ ਕਰਨ ਜਿਹੜਾ ਖਤਮ ਕਰਨਾ ਆ ਆਰਤੀਆ ਵਰਗ ਵੀ ਵੇਲਾ ਆਓ ਜੀ ਤੁਸੀਂ ਵੀ ਆਓ ਲਾਲਾ ਜੀ ਮੜਾ ਜਾ ਤਰਾ ਕੇ ਦੱਸੋ ਵੇਲੇ ਤੁਸੀਂ ਵੀ ਹੋਵੋਗੇ ਆਓ ਜੀ ਹਾਂਜੀ ਕੀ ਸਮੱਸਿਆ ਮੜਾ ਜਾ ਕਿਸਾਨਾਂ ਮਜ਼ਦੂਰਾਂ ਤੇ ਸਾਡੇ ਆੜਤੀਆ ਸਾਹਿਬ ਨੇ ਵੀ ਗੱਲ ਕਰਨੇ ਹਾਂਜੀ ਸਾਡੀ ਸਮੱਸਿਆ ਇਹ ਹੈ ਜੀ ਸਾਨੂੰ 12 ਮੌਂਚਰ ਤੱਕ ਕਿੰਨੇ ਨੇ ਪਰਮਿਸ਼ਨ ਦਿੱਤੀ ਹੈ ਹਾਂਜੀ ਜੇ 12.1 ਹੋ ਜਾਂਦਾ ਇੰਸਪੈਕਟਰ ਸਾਹਿਬ ਬੋਲੀ ਨਹੀਂ ਲਾਂਦੇ ਹਾਂਜੀ ਤੁਸੀਂ ਪੜੇ ਲਿਖੇ ਹੋ ਮੈਨੂੰ ਇੱਕ ਗੱਲ ਦੱਸੋ ਵੀ ਜੇਕਰ ਜਿਹੜੀ ਆਹੀ ਕਣਕ ਹੈ ਜੇ ਅਸੀਂ ਸੈਲੋ ਦੇ ਵਿੱਚ ਲੈ ਜਾਂਦੇ ਹਾਂ ਉੱਥੇ ਜਾਣ ਸਰ ਤੋਲਦੀ ਹੈ ਉੱਥੇ ਕੀ ਫਰਕ ਹੈ ਇਸ ਨੂੰ ਕੀ ਸਮਝਦੇ ਤੁਸੀਂ ਇਹ ਤਾਂ ਫਿਰ ਹੁਣ ਐਡਵਾਨਿੰਗਰ ਦੇ ਗੁਰੂ ਗ੍ਰਪ ਦੇ ਹੱਥ ਤੇ ਮੰਡੀ ਜਾਣੇ ਚਾਹੁੰਦੇ ਨੇ ਕਿ ਸਰਕਾਰ ਜਿਹੜਾ ਆਪਣਾ ਜਿਹੜਾ ਆਪਣਾ ਆੜਤੀਆ ਕਿਸਾਨਾਂ ਦਾ ਰਿਸ਼ਤਾ ਚੱਲਦਾ ਆ ਰਿਹਾ ਪਿਛਲੇ ਦਿਨਾਂ ਦੇ ਵਿੱਚ ਆ ਜਿਹੜਾ ਪੰਜਾਬ ਦਾ ਪ੍ਰਧਾਨ ਸੀਗਾ ਆਪਣਾ ਆਰਟੀ ਅਜੂਕੇਸ਼ਨ ਦਾ ਹੁਣ ਇਹ ਕਿੰਨਾ ਡੱਟ ਕੇ ਵਿਰੋਧ ਕਰਿਆ ਆਰਟੀ ਵੀ ਜਿਹੜਾ ਸੜਕਾਂ ਦੇ ਉੱਪਰ ਆਏ ਨੇ ਵੀ ਜਿਹੜੀ ਇਹਨਾਂ ਨੇ ਇੱਕ ਲੈਟਰ ਜਾਰੀ ਕਰੀ ਸੀਗੀ ਕਿ ਅਸੀਂ ਉਹਦਾ ਸਖਤ ਵਿਰੋਧ ਕਰਦੇ ਆਂ ਕਿ ਅਸੀਂ ਸੈਲੋਨ ਕਣਕ ਨਹੀਂ ਦੇਣ ਦੇਵਾਂਗੇ ਹਾਂਜੀ ਅਸੀਂ ਵਿਰੋਧ ਕੀਤਾ ਸੀ ਸਾਡੀ ਐਸੋਸੀਏਸ਼ਨ ਨੇ ਵਿਰੋਧ ਕੀਤਾ ਸੀਗਾ ਲੇਕਿਨ ਸਰਕਾਰਾਂ ਨੇ ਝੂਠੇ ਲਾਰੇ ਲਾਈ ਜਾਂਦੀਆਂ ਨੇ ਬਾਅਦ ਚ ਬਦਲ ਜਾਂਦੀਆਂ ਨੇ ਮਤਲਬ ਕਿ ਜਦੋਂ ਹੁਣ ਸਾਨੂੰ ਡਾਇਰੈਕਟਰ ਕੱਢ ਦਿੰਦੇ ਨੇ ਉਹ ਵੀ ਆਹ ਕੰਮ ਨਹੀਂ ਕਰਨਾ ਹੁਣ ਪਹਿਲਾਂ ਸਾਨੂੰ ਮਸ਼ੀਨੀ ਸਲਾਈ ਦਿੱਤੀ ਸੀ ਇਹਨਾਂ ਨੇ ਹੁਣ ਸਾਨੂੰ ਕੱਚੀ ਸਲਾਈ ਤੇ ਸਾਨੂੰ ਕੱਚੀ ਸਲਾਈ ਵਾਸਤੇ ਮਜ਼ਦੂਰੀ ਨਹੀਂ ਮਿਲ ਰਹੀ ਹੈ ਜਿਹੜਾ ਕੱਚੀ ਸਲਾਈ ਵਾਲੇ ਨੇ ਅੱਛਾ ਅਸੀਂ ਬਹੁਤ ਔਖੇ ਆ ਹੁਣ ਬਹੁਤ ਔਖੇ ਕਿ ਹੁਣ ਜਿਹੜੀ ਲਿਫਟਿੰਗ ਦਾ ਚੱਕਰ ਕੀ ਹੈ ਵੀ ਜਿਹੜੀ ਕੱਚੀ ਸਲਾਈ ਹੈ ਇਹ ਮਸ਼ੀਨ ਤਾਂ 1 ਮਿੰਟ ਤੇ 5 ਬੋਰੀਆਂ ਸੌਂਦੀ ਹੈ ਜਿਹੜੀ ਕੱਚੀ ਸਲਾਈ ਹੈ ਉਹ 1 ਮਿੰਟ ਤੇ 1 ਬੋਰੀ ਸੌਂਦੀ ਜਾਂਦੀ ਹੈ ਜਿਵੇਂ ਮੰਡੀਆਂ 'ਚ ਕਣਕ ਰੋਲ ਨਹੀਂ ਮਜ਼ਦੂਰਾਂ ਦੀਆਂ ਮੁਸੀਬਤਾਂ ਥੋੜੇ ਆਰਥਿਕ ਦੇ ਮੁਸੀਬਤਾਂ ਨੇ ਜਿਹੜੀਆਂ ਇਹ ਮੁਸੀਬਤਾਂ ਜਿਹੜੀਆਂ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਤੁਸੀਂ ਇਹ ਚੀਜ਼ ਸਮਝਦੇ ਹੋ ਵੀ ਜਿਹੜਾ ਥੋੜਾ ਮੰਡੀਕਰਨ ਖਤਮ ਕਰਨੇ ਚਾਲਾਂ ਨੇਗੀਆਂ ਇਹ ਇਹ ਬਿਲਕੁਲ ਮੰਡੀਕਰਨ ਖਤਮ ਕਰਨ ਦਾ ਚਾਲਾ ਗਵਰਨਮੈਂਟ ਦੀ ਉਸ ਤੋਂ ਬਾਅਦ ਕੀ ਹੈ ਜੀ ਜੇ ਸਾਡੇ ਸਾਰੇ ਸਿਸਟਮ ਅਸੀਂ ਇੱਕੇ ਨਾਲ ਚੱਲਾਂਗੇ ਤਾਂ ਅਸੀਂ ਹਾਰਾਂਗੇ ਨਹੀਂ ਕਦੇ ਕਦੇ ਵੀ ਨਹੀਂ ਹਾਰਾਂਗੇ ਮੇਰੀ ਗੱਲ ਚੱਕਰ ਕੀ ਹੈ ਜੀ ਹੁਣ ਮੰਨ ਲਓ ਵੀ ਕਿਸਾਨ ਬੈਠੇ ਨੇ ਸਾਡੇ ਕੋਲੇ ਸਭ ਤੋਂ ਪਹਿਲਾਂ ਮੇਰੇ ਕਣਕ ਆਈ ਸੀਗੀ ਮੇਰੇ ਕਣਕ 9 ਅਪਰੈਲ ਦੇਈ ਆਈ ਹੋਏ 9 ਦੀ ਜਿਹੜੀ 9 ਨੰਮਕ ਮੇਰੇ ਕਣਕ ਆਈ ਸੀ ਉਹਦੀ ਬੋਲੀ ਇਹਨਾਂ ਨੇ 13 ਤਰੀਕ ਨੂੰ ਲਾਈ ਸੀ ਅੱਛਾ 13 ਨੂੰ ਕਹਿੰਦੇ ਮੌਂਚਰ ਵਾਧਾ ਹੈ ਫਿਰ ਇਹਨਾਂ ਨੇ 15 ਤਰੀਕ ਨੂੰ ਮੇਰੇ ਬੋਲੀ ਲਾਈ ਸੀਗੀ ਮੇਰੀ 15 ਤਰੀਕ ਵਾਲੀ ਜਿਹੜੀ ਬੋਲੀ ਹੋਈ ਹੈ 422 ਗੱਟਾਂ ਦੀ ਇੱਕ ਹੋਈ ਹੈ 900 1093 ਗੱਟਾਂ ਦੀ ਬੋਲੀ ਇੱਕ ਹੋਈ ਹੈ ਜਿਨ੍ਹਾਂ ਦੇ ਵਿੱਚੋਂ ਮਤਲਬ ਕਿ ਸਾਡੇ ਕੋਲ ਲਿਫਟਿੰਗ 480 ਗੱਟੇ ਹੋਏ ਨੇ ਅੱਜ ਤੱਕ 400 ਸਿਕਟੇ ਲਿਫਟਿੰਗ ਹੋਏ ਨੇ ਅੱਛਾ ਬਾਕੀ ਸਾਰੇ ਇੱਥੇ ਬਾਕੀ ਸਾਰੇ ਇੱਥੇ ਪਈ ਹੈ ਫਿਰ ਸਾਡੀ ਟਰੱਕ ਯੂਨੀਅਨ ਨਾਲ ਸਮਝੌਤਾ ਹੋਇਆ ਬਿੱਟ ਰੱਖ ਜੁਣ ਨੇ ਕਿ ਆ ਵੀ ਸਾਨੂੰ ਗੱਡੀਆਂ ਦੋ ਵੀ ਗੱਡੀਆਂ ਕਿਉਂ ਨਹੀਂ ਦਿੰਦੇ ਹਾਂ ਵੀ ਗੱਡੀਆਂ ਨੂੰ ਕਿਉਂ ਨਹੀਂ ਦਿੰਦੇ ਵੀ ਸਾਨੂੰ ਸਾਥ ਸਾਥ ਤੋਂ ਲਿਖ ਕੇ ਲੈਤਾ ਇਹਨਾਂ ਨੇ ਵੀ ਜੇ ਤੁਸੀਂ ਮਤਲਬ ਕਿ ਮਾਲ ਨਹੀਂ ਚਕਾਉਂਗੇ ਤੁਹਾਨੂੰ ਛੋਟ ਛੋਟ ਲਵਾਂਗੇ ਮੈਂ ਉੱਥੇ ਵਿਰੋਧ ਕੀਤਾ ਹਾਂ ਮਹਾ ਵੀ ਸਾਥ ਤੋਂ ਸਾਥ ਹੀ ਲਿਖ ਕੇ ਲੈ ਲਿਆ ਸਾਡੇ ਵਿੱਚੋਂ ਥੋੜੇ ਦੋ ਚਾਰ ਬੰਦੇ ਐਸੇ ਨੇ ਜਿਹੜੇ ਟਾਪਲੂਸੀ ਵਾਲੇ ਨੇ ਜੇ ਮੈਂ ਵਿਰੋਧ ਕਰਦਾ ਤਾਂ ਮੇਰਾ ਵਿਰੋਧ ਕਰਦੇ ਨੇ ਉਹ ਉਹ ਕੀ ਨੇ ਪਲਟੂ ਨੇ ਜੇ ਮੈਂ ਆਪਾਂ ਕਹਿੰਦੇ ਪਲਟ ਕੇ ਉਧਰ ਹੋਗੇ ਪਲਟ ਕੇ ਉਧਰ ਹੋਗੇ ਮੈਂ ਟ੍ਰੱਕ ਜੁਣ ਨੇ ਪ੍ਰਧਾਨ ਨੂੰ ਕਿਹਾ ਮਹਾ ਜੀ ਸਾਥੋਂ ਸਮੱਸਿਆ ਸਾਡੀ ਇਹ ਹੈ ਵੀ ਸਾਡੇ ਮਜ਼ਦੂਰ ਚਕਾਲੂੰਦ ਨੇ ਸਾਡੇ ਮਜ਼ਦੂਰ ਵੀ ਉਹ ਕਰਦੇ ਸਾਨੂੰ ਕਟੌਤੀ ਪਾਉਗੀ ਜਦੋਂ ਬੋਲਡ ਕੰਦਾਰੇ ਡੁੱਲਦੇ ਨੇ ਮੈਂ ਉੱਥੇ ਸਿਰਫ ਉਹਨਾਂ ਨੂੰ ਲਿਖ ਕੇ ਰਹਿਤਾ ਵੀ ਜੇ ਪੰਜ ਨਾਲ ਸਾਨੂੰ ਗੱਡੀਆਂ ਨਾ ਦਿੱਤੀਆਂ ਤਾਂ ਇਹ ਛੋਟੇ ਛੋਟੇ ਕਟਾਂਗੇ ਬਿਲਕੁਲ ਜਿਹੜੀਆਂ ਇਹ ਆਰਤੀ ਨੇ ਸਮੱਸਿਆ ਮਨੇ ਮਜ਼ਦੂਰਾਂ ਦੀ ਵੀ ਸਮੱਸਿਆ ਰਾਜ ਤੇ ਵੀ ਕਿਸਾਨਾਂ ਦੇ ਵੀ ਇਹ ਨਹੀਂ ਗੀਆਂ ਗੱਲ ਇਹ ਬਣਦੀ ਆ ਕਿ ਸਰਕਾਰ ਤੇ ਦੁਬਾਰੇ ਫੇਰ ਉਸ ਗੱਲ ਤੇ ਆਉਣਾ ਵੀ ਐਮੀ ਰੋਜ਼ ਹੀ ਕਹਿੰਦੇ ਹੁਣ ਤਾਂ ਵੋਟਾਂ ਦਾ ਸਮਾਂ ਨਾ ਉਧਰੋਂ ਮੀਡੀਆ ਦੇ ਵਿੱਚ ਵਾਰ-ਵਾਰ ਕਹਿੰਦੇ ਸਰਕਾਰ ਅਸੀਂ ਦਾਣਾ ਨਹੀਂ ਕਿਸਾਨਾਂ ਦਾ ਰਹਿਣ ਦਿੰਦੇ ਪਰ ਜਿਹੜੀ ਗਰਾਊਂਡ ਦੀ ਸੱਚਾਈ ਇਹ ਆ ਕਿਸਾਨ ਮੇਰੇ ਭਰਾਵੋ ਤੁਸੀਂ ਆਪਾਂ ਇਸ ਜੀ ਨੂੰ ਸਮਝਿਓ ਕਿਸਾਨ ਮਜ਼ਦੂਰ ਆਰਥਿਕ ਵਰਗ ਸਾਰੇ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ ਪੰਜਾਬ ਦੇ ਜਮੀਨਾਂ ਬਚਾਉਣ ਲਈ ਪੰਜਾਬ ਦਾ ਜਿਹੜਾ ਖੇਤੀਬਾੜੀ ਸੈਕਟਰ ਬਚਾਉਣ ਲਈ ਮੇਰੇ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਭਰਾਵੋ ਇਕੱਠੇ ਹੋ ਜਓ ਐਵੇਂ ਨਾ ਕੋਈ ਕਹਿੰਦਾ ਮੈਂ ਕਾਂਗਰਸੀਆਂ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਣਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜਿੰਨਾ ਟਾਈਮ ਤੁਸੀਂ ਇਕੱਠੇ ਹੋ ਕੇ ਇਹਨਾਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ ਵੀ ਆਹ ਗਰਾਊਂਡ ਦੀ ਸਾਡੀ ਸੱਚਾਈ ਦੱਸੋ ਕੀ ਹੈ ਜਦੋਂ ਗਾਉਣ ਤੇ ਆਓਗੇ ਧਰਤੀ ਤੇ ਆ ਕੇ ਨੂੰ ਲੈ ਕੇ ਆਓਗੇ ਫੇਰ ਹੀ ਜਿਹੜੇ ਤੁਹਾਡੇ ਮਸਲਾਂ ਦੇ ਹੱਲ ਹੋਣਗੇ ਇਸ ਕਰਕੇ ਵੀਰ ਬਣ ਕੇ ਬੇਨਤੀ ਇਹ ਆ ਪਿੰਡਾਂ ਦੇ ਵਿੱਚ ਵੀ ਬੇਨਤੀ ਇਹ ਆ ਵੀ ਵੋਟਾਂ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਇਹ ਵੋਟਾਂ ਦੇ ਸਮਾਂ ਦੇ ਵਿੱਚ ਜਿਹੜਿਆ ਸਵਾਲ ਕਰੋ ਤਾਂ ਹੀ ਜਿਹੜੇ ਤੁਹਾਡੇ ਪੰਜਾਬ ਦੇ ਮਸਲੇ ਹੱਲ ਹੋਣਗੇ ਤਾਂ ਹੀ ਜਿਹੜੇ ਤੁਹਾਡੀਆਂ ਮੰਡੀਆਂ ਵੱਸ ਸਕਦੀਆਂ ਨੇਗੀਆਂ ਆਓ ਜਿਹੜੇ ਸਾਡੇ ਕੇ ਬਾਰਡਰਾਂ ਦੇ ਉੱਪਰ ਚੱਲ ਰਹੇ ਧਰਨੇ ਉਹਨਾਂ ਦੇ ਵਿੱਚ ਸਾਥ ਦਿਈਏ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਪੰਜਾਬ ਦੀ ਐਮਐਸਪੀ ਦੀ ਵੀ ਜਿਹੜੀ ਲੜਾਈ ਚੱਲ ਰਹੀ ਹੈ ਜਿਹੜਾ ਬੱਖ-ਬੱਖ ਸਾਡੀਆਂ ਜਿਹੜੇ ਜੱਥੇਬੰਦੀਆਂ ਨੇ ਉਹਨਾਂ ਦਾ ਸਾਥ ਦਿ ਇਤੇ ਜਾ ਕੇ ਹਰ ਇੱਕ ਧਰਨੇ ਦੇ ਵਿੱਚ ਜਾ ਕੇ ਹੀ ਕਹਿਣਾ ਹੁੰਦਾ ਵੀ ਕਿਸਾਨ ਜਿੱਥੇ ਬੰਦਿਆਂ ਵੇਸ ਇੱਕ 50 ਨੇਗੀਆਂ ਉਹਨਾਂ ਦਾ ਕਿਸੇ ਦਾ ਵਿਰੋਧ ਕਰਨ ਦਾ ਹੱਕ ਨਹੀਂ ਸਾਡਾ ਵਿਰੋਧ ਕਰਨ ਦਾ ਜਿਹੜਾ ਕਿ ਪੋਲਿਟੀਕਲ ਪਾਰਟੀਆਂ ਦਾ ਰਾਜ ਕਰਤਾ ਸ਼੍ਰੇਣੀ ਦਾ ਵਿਰੋਧ ਕਰਨ ਦਾ ਹੱਕ ਬਣਦਾ ਆਫ ਦੇ ਵਿੱਚ ਜਿੰਨੀਆਂ ਵੱਧ ਜਿੱਥੇ ਬੰਦਿਆਂ ਹੋਣਗੀਆਂ ਅਸੀਂ ਉਹਨੇ ਤਾਕਤਵਰ ਹੋਵਾਂਗੇ ਸਾਰੀਆਂ ਜਿੱਥੇ ਬੰਦਿਆਂ ਇਕੱਠੇ ਹੋ ਕੇ ਜਿਹੜੀਆਂ ਪੰਜਾਬ ਦੇ ਕਿਸਾਨੀ ਦੀ ਤੇ ਆਪਣੀ ਮਜ਼ਦੂਰੀ ਦੀ ਲੜਾਈ ਲਾੜੀ ਰਹੀਆਂ ਨੇਗੀਆਂ ਆ ਮਜ਼ਦੂਰ ਭਰਾਵਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੇਰੀ ਸਾਹਮਣੇ ਗੱਲ ਸੁਣ ਰਹੇ ਨੇਗੇ ਇਹ ਬਹੁਤ ਵੱਡਾ ਸਰਕਾਰਾਂ ਲੀਡਰ ਸਾਨੂੰ ਪਾੜ ਰਹੇ ਨੇ ਆਫ ਉਹ ਜਿਹੜਾ ਕਿ ਮੰਗ ਦੇ ਵਿੱਚੋਂ ਮੁੱਖ ਮੰਗ ਜਿਹੜੀ ਮਜ਼ਦੂਰਾਂ ਦੇ ਜਿਹੜੀ ਕਿ ਆਪਣੇ ਕਰਜ਼ੇ ਦੀ ਹੈ ਤੇ ਅਗਲੀ ਜਿਹੜੀ ਕਿ ਜਿਹੜੀ ਦਿਹਾੜੀ ਦੀ ਮੰਗ ਹੈ ਵਧਾਉਣ ਦੀ ਜਿਹੜੀ ਕਿ ਸਾਡੀ ਆਪਣਾ ਚੱਲਦਾ ਆਪਣਾ ਮੰ ਰੇਗਾ ਸਕੀਮ ਚੱਲਦੀ ਆ ਉਹਦੇ ਵਿੱਚ ਦਿਹਾੜੀ ਬਣਾ ਵਧਾਉਣ ਦੀ ਮੰਗ ਆ ਇਹ ਮੰਗਾਂ ਨੂੰ ਲੈ ਕੇ ਉੱਥੇ ਕਿਸਾਨ ਬੈਠੇ ਨੇਗੇ ਤੁਹਾਨੂੰ ਆ ਕੇ ਇੱਥੇ ਲੀਡਰ ਪਾਰਟ ਦੇਣਗੇ ਆ ਕੇ ਉੱਥੇ ਦਾ ਇਕੱਲੇ ਕਿਸਾਨ ਬੈਠੇ ਨੇ ਪਰ ਕਿਸਾਨ ਤੁਹਾਡੀਆਂ ਮੰਗਾਂ ਲੈ ਕੇ ਖਿਆਲ ਰੱਖਿਆ ਕਰੋ ਸਾਰੇ ਜਣੇ ਆਓ ਜਿਹੜਾ ਆਪ ਆਪਣੀ ਇਕੱਠੇ ਹੋ ਕੇ ਲੜਾਈ ਲੜੀਏ ਸਰਕਾਰ ਨੂੰ ਸਖਤ ਤਾਬਣੀਆਂ ਨਹੀਂ ਤਾਂ ਧਰਨਾ ਅੱਜ ਹੀ ਵਟਾਂਗ ਨਹੀਂ ਕੱਲ ਤੋਂ ਧਰਨਾ ਪੱਕਾ ਹੈ ਬਰਨਾਲਾ ਵੱਡਾ ਰੋਡ ਵੀ ਜਾਮ ਕਰਾਂਗੇ ਪਿੰਡ ਵਾਲਾ ਰੋਡ ਵੀ ਜਾਮ ਕਰਾਂਗੇ ਸਾਰੇ ਰੋਡ ਜਾਮ ਕਰਾਂਗੇ ਜੇ ਮਸਲੇ ਦਾ ਹੱਲ ਨਾ ਕੀਤਾ ਗਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗ ਲਾਉਣ ਨਹੀਂ ਦੇਦੇ ਵਾਰ ਕਿਸਾਨ ਮਜ਼ਦੂਰ ਇਕਤਾ ਝੰਡਾ ਵਾ ਜਿੰਦਾਬਾਦ ਜਿੰਦਾਬਾਦ ਪੰਜਾਬ ਮਰਦਾਬਾ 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 ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾਬਾ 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 ਕਿਸਾਨਾਂ ਮਜ਼ਦੂਰਾਂ ਨੂੰ ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾਬਾ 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 ਕਿਸਾਨਾਂ ਮਜ਼ਦੂਰਾਂ ਨੂੰ ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾਬਾ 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 ਕਿਸਾਨ ਮਜ਼ਦੂਰ ਆਰਥਿਕ ਵਰਗ ਜਿੰਦਾਬਾਦ ਜਿੰਦਾਬਾਦ ਕਿਸਾਨ ਮਜ਼ਦੂਰ ਆਰਥਿਕ ਵਰਗ ਜਿੰਦਾਬਾਦ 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 ਜਿਹੜਾ ਕਿ ਹੁਣ ਕਿਸਾਨਾਂ ਨੇ ਫੈਸਲਾ ਕੀਤਾ ਕਿਸਾਨ ਬੰਦੂਰਾਂ ਨੇ ਫੈਸਲਾ ਕੀਤਾ ਵੀ ਜੇਕਰ ਸਰਕਾਰ ਮਸਲਾ ਹੱਲ ਨਹੀਂ ਕਰਦੀ ਤਾਂ ਜਿਹੜਾ ਬਠਿੰਡਾ ਚੰਡੀਗੜ੍ਹ ਰੋਡ ਆ ਕੱਲ ਨੂੰ ਉਹ ਰੋਡ ਬੰਦ ਕਰਾਂਗੇ ਸਾਡੇ ਕੋਲੇ ਕੋਈ ਹੱਲ ਨਹੀਂ ਹੈਗਾ ਕਈ ਵਾਰ ਸਾਨੂੰ ਗੱਡੀਆਂ ਕਾਰਾਂ ਵਾਲੇ ਕਹਿਣ ਲੱਗ ਜਾਂਦੇ ਨੇਗੇ ਵੀ ਤੁਸੀਂ ਰੋਡ ਕਿਉਂ ਜਾਮ ਕਰੀ ਖੜੇ ਹੋ ਅਸੀਂ ਭਰਾਵੋ 6 ਮਹੀਨੇ ਖਪਾ ਖੂਣੋ ਕਢੀਏ ਸੀ ਫਸਲ ਕਮਾਈ ਆ ਜੇਕਰ ਸਾਡੀ ਸਰਕਾਰ ਚੱਕ ਨਹੀਂ ਰਹੀ ਤਾਂ ਅਸੀਂ ਰੋਡ ਹੀ ਜਾਮ ਕਰਾਂਗੇ ਸਾਡੇ ਕੋਲੇ ਹੱਲ ਕੀ ਹੈ ਜਦੋਂ ਦੀ ਰਾਣੀ ਸਰਕਾਰ ਨਹੀਂ ਸੁਣ ਰਹੀ ਸਾਡੀ ਅਫਸਰ ਨਹੀਂ ਸੁਣ ਰਹੇ ਕਾਨਫਰੰਸ ਅਸੀਂ ਕੱਲ ਨੂੰ ਜਿਹੜਾ ਕਿ ਅਸੀਂ ਬਰਨਾਲਾ ਚੰਡੀਗੜ੍ਹ ਜਿਹੜਾ ਬਠਿੰਡਾ ਚੰਡੀਗੜ੍ਹ ਜਿਹੜਾ ਰੋਡ ਆ ਉਸ ਰੋਡ ਨੂੰ ਜਾਮ ਕਰਾਂਗੇ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਸਖਤ ਸਤਾਵਣੀ ਜੇਕਰ ਸਾਡੀ ਕਣਕ ਨਹੀਂ ਚੱਕੀਆਂ ਦੀ ਧੰਨਵਾਦ ਜੀ